ਦੋਸਤੋ ਨਮਸਕਾਰ, ਫਿਰ ਤੋਂ ਇੱਕ ਨਏ ਵੀਡੀਓ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਮਾਤਾ ਚਿੰਤਪੁਰਨੀ ਦੀਆਂ ਲੰਗਰਾਂ ਦੀਆਂ ਜਾਂ ਹੋਰ ਤਿਆਰੀਆਂ ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ ਤੇ ਮੇਰੇ ਨਾਲ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਆਜੋ ਤੁਹਾਨੂੰ ਦਿਖਾਉਂਦੇ ਹਾਂ ਮੇਲੇ ਦੀਆਂ ਤਿਆਰੀਆਂ। ਲਓ ਜੀ, ਮੇਰੇ ਪਿੱਛੇ ਮੇਲੇ ਦੀਆਂ ਮਾਤਾ 25 ਤਰੀਕ ਨੂੰ ਜੋ ਮੇਲਾ ਲੱਗ ਰਿਹਾ ਹੈ ਆਦਮਵਾਲ, ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਆ।
ਕੁਲਦੀਪ ਆਰਕੀਟੈਕਟ ਹਰਿਆਣਾ ਵੱਲੋਂ ਮਾਤਾ ਜੀ ਦੇ ਮੇਲੇ ਦੀਆਂ ਸਮੂਹ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਯਾਦ ਰੱਖੋ, ਕੁਲਦੀਪ ਆਰਕੀਟੈਕਟ।
ਪਿੰਡ ਵਾਸੀਆਂ ਵੱਲੋਂ ਲੰਗਰ ਲੱਗੇਗਾ ਤੇ ਅੱਜ ਗੱਲਬਾਤ ਕਰਦੇ ਆਂ ਪਿੰਡ ਦੇ ਸਰਪੰਚ ਸੱਤੀ ਜੀ ਨਾਲ। ਹਾਂਜੀ ਸੱਤੀ ਜੀ, ਇਹ ਜੋ ਲੰਗਰ ਲੱਗ ਰਿਹਾ, ਕਿੰਨਵਾਂ ਲੰਗਰ ਲਾ ਰਹੇ ਆ ਜੀ?
ਇਹ ਆਦਮਵਾਲ ਚ 32ਵਾਂ ਲੰਗਰ ਲੱਗ ਰਿਹਾ ਸਾਡੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਪਿੰਡ ਵਾਸੀਆਂ ਵੱਲੋਂ, ਸਾਰੇ ਆਪਣੇ ਭਰਾਵਾਂ ਦੇ ਸਹਿਯੋਗ ਨਾਲ 32ਵਾਂ ਲੰਗਰ ਲੱਗ ਰਿਹਾ ਪਿੰਡ ਆਦਮਵਾਲ ਜੀ।
ਠੀਕ ਹੈ ਜੀ।
ਹਾਂਜੀ।
32ਵਾਂ ਲੰਗਰ ਲਾ ਰਹੇ ਆ ਜੀ।
ਹਾਂਜੀ, ਹਾਂਜੀ।
ਤੇ ਸਫਾਈ ਦਾ ਵੀ ਪੂਰਾ ਤੁਸੀਂ ਧਿਆਨ ਰੱਖੋਗੇ?
ਸਫਾਈ ਦਾ ਪੂਰਾ ਖਿਆਲ ਹੈ ਜੀ।
ਪਾਣੀ ਦਾ ਵੀ?
ਪਾਣੀ ਦਾ ਸਾਰਾ, ਹਰ ਇੱਕ ਚੀਜ਼ ਦੀ ਪੂਰੀ ਵਿਵਸਥਾ ਕਰ ਰਹੇ ਹਾਂ।
ਠੀਕ ਹੈ ਜੀ।
ਕੋਈ ਸ਼ਰਧਾਲੂਆਂ ਨੂੰ ਕੋਈ ਪ੍ਰੋਬਲਮ ਨਾ ਆਵੇ।
ਹਾਂਜੀ, ਹਾਂਜੀ।
ਠੀਕ।
ਜੀ, ਜੈ ਮਾਤਾ ਦੀ।
ਜੈ ਮਾਤਾ ਦੀ ਬਾਈ ਜੀ।
ਹਾਂਜੀ ਪ੍ਰੇਮ ਜੀ, ਕਿੱਥੋਂ ਆਏ ਤੁਸੀਂ?
ਬਾਈ ਜੀ, ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਤੋਂ।
ਹਾਂਜੀ।
ਇਹ ਪਤਾ ਲੱਗਾ ਪਹਿਲੀ ਵਾਰੀ ਆਏ ਆ ਤੁਸੀਂ ਮਾਤਾ ਜੀ ਦੇ?
ਹਾਂਜੀ, ਪਹਿਲੀ ਵਾਰ ਰਿਸ਼ਤੇਦਾਰ ਆਏ ਸਾਡੇ।
ਅੱਛਾ ਜੀ, ਪਹਿਲੀ ਵਾਰ। ਇਹ ਸਾਰਿਆਂ ਨੂੰ ਮੈਨੂੰ ਪਤਾ ਲੱਗਾ ਕਿ ਤੁਸੀਂ ਪਹਿਲੀ ਵਾਰ ਲੈ ਕੇ ਆਏ ਨਾ ਸਾਰੇ।
ਹਾਂਜੀ।
ਠੀਕ ਹੈ ਜੀ।
ਮੈਂ ਹਰ ਸਾਲ ਆਉਣਾ।
ਹਰ ਸਾਲ?
ਹਾਂਜੀ।
ਇਹ ਜੀ ਪ੍ਰੇਮ ਜੀ ਆ ਫਿਰੋਜ਼ਪੁਰ ਤੋਂ, ਇਹ ਕਹਿੰਦੇ, ਇਹਨਾਂ ਦਾ ਕਹਿਣਾ ਹੈ ਕਿ ਮੈਂ ਹਰ ਸਾਲ ਆਪਣੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਲੈ ਕੇ ਆਵਾਂਗਾ ਤੇ ਮਹਾਮਾਈ ਇਹਨਾਂ ਦੀਆਂ ਆਸਾਂ ਪੂਰੀਆਂ ਕਰਨ। ਇਹ ਪੈਦਲ ਯਾਤਰਾ ਸ਼ੁਰੂ ਹੋ ਗਈ ਹੈ ਮਾਤਾ ਰਾਣੀ ਚਿੰਤਪੁਰਨੀ ਦਰਬਾਰ ਤੇ। ਇਹ ਜੀ ਪ੍ਰੇਮ ਜੀ ਫਿਰੋਜ਼ਪੁਰ ਤੋਂ। ਜੈ ਮਾਤਾ ਦੀ।
ਜੈ ਮਾਤਾ ਦੀ।
ਇਹ ਟੈਂਟ ਆ ਜੀ, ਇੱਥੇ ਟੈਂਟਾਂ ਦੀ ਪੂਰੀ ਤਿਆਰੀ ਆ ਜੀ। ਬੜੇ ਜ਼ੋਰਾਂ ਸ਼ੋਰਾਂ ਨਾਲ ਤਿਆਰੀ ਹੋ ਰਹੀ ਹੈ ਜੀ। ਸਮੂਹ ਸੰਗਤ ਬਿਆਸ ਵੱਲੋਂ 29, 30, 31 ਜੁਲਾਈ 25 ਦਿਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ 11ਵਾਂ ਸਾਲਾਨਾ ਵਾਰਸ਼ਿਕ ਲੰਗਰ ਲਗਾਇਆ ਜਾ ਰਿਹਾ। ਲੰਗਰ ਸਥਾਨ ਹੈ ਜੀ ਵਿਸ਼ਾਲ ਸ਼ਕਤੀ ਮੰਦਿਰ, ਚਿੰਤਪੁਰਨੀ ਰੋਡ, ਹੁਸ਼ਿਆਰਪੁਰ ਵਿਖੇ। ਇਸੇ ਜਗ੍ਹਾ ਦੇ ਉੱਤੇ ਲੰਗਰ ਲੱਗੇਗਾ। ਇਹ ਤੁਸੀਂ ਸਾਹਮਣੇ ਦੇਖ ਰਹੇ ਹੋ, ਇਸੇ ਜਗ੍ਹਾ ਤੇ ਬਿਆਸ ਸਮੂਹ ਵੱਲੋਂ ਲੰਗਰ ਲੱਗੇਗਾ। ਹਾਂਜੀ ਭਾਜੀ, ਤਿਆਰੀਆਂ ਕਰਦੇ ਆ ਤੁਸੀਂ ਹੁਣ ਜੀ? ਇਹ ਦੇਖੋ ਜੀ, ਬਿਲਕੁਲ ਤਿਆਰੀਆਂ ਪੂਰੀ ਜ਼ੋਰ ਤੇ ਕਰਦੇ ਪਏ ਮੁੰਡੇ ਜੀ। ਪ੍ਰਧਾਨ ਜੀ ਨਾਲ। ਹਾਂਜੀ ਪ੍ਰਧਾਨ ਜੀ।
ਪਹਿਲੇ ਤਾਂ ਸਾਰਿਆਂ ਨੂੰ ਜੈ ਮਾਤਾ ਦੀ।
ਹਾਂਜੀ।
ਜਿਵੇਂ ਕਿ ਮਾਤਾ ਰਾਣੀ ਦੀ ਕਿਰਪਾ ਨਾਲ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਜੀ ਨੇ ਸਾਨੂੰ ਮੌਕਾ ਦਿੱਤਾ।
24ਵਾਂ ਲੰਗਰ ਲਗਾ ਰਹੇ ਜੀ?
24ਵਾਂ ਵਿਸ਼ਾਲ ਲੰਗਰ ਲਾ ਰਹੇ ਆ। ਜੀ, ਜੀ। ਦਿਨ ਐਤਵਾਰ 27 ਤਰੀਕ ਔਰ ਸ਼ਾਮ ਨੂੰ ਇਹ ਮਾਤਾ ਦੀ ਚੌਂਕੀ ਕਰਨ।
ਆਪਣੇ ਵਿੱਚ ਕਿਸ਼ੋਰ ਜੀ ਆ ਰਹੇ, ਜਿਹੜੇ ਕਿ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ, ਅਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਫਾਈ ਦੀ ਔਰ ਪਾਣੀ ਦੀ ਆਪਣੀ ਤਰਫ ਤੋਂ ਪੂਰੀ ਵਿਵਸਥਾ, ਪਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਸਮੇਂ-ਸਮੇਂ ਤੇ ਆ ਕੇ ਕੂੜਾ ਕਰਕਟ ਅਸੀਂ ਇਕੱਠਾ ਕੀਤਾ, ਉਹਨੂੰ ਚੱਕ ਕੇ ਲੈ ਕੇ ਜਾਣ। ਸਾਨੂੰ ਪਾਣੀ ਦੀ ਕਿਤੇ ਦਿੱਕਤ ਥੋੜ੍ਹੀ ਬਹੁਤੀ ਆਂਦੀ, ਪਰੇਸ਼ਾਨੀ ਆਂਦੀ ਆ, ਉਹਨੂੰ ਪੂਰਾ ਕੀਤਾ ਜਾਵੇ।
ਵੀ ਸਾਡਾ ਸਾਥ ਦੇਵੇ।
ਸਾਥ ਦੇਵੇ।
ਜੋ ਵੀ ਦਿੱਕਤ ਆਂਦੀ ਸਾਨੂੰ ਕੋਈ ਸਫਾਈ ਦੀ ਆ ਜਾਂ ਪਾਣੀ ਦੀ ਲੋੜ ਪੈਂਦੀ ਹੈ ਤੇ ਸਾਨੂੰ ਨਾ ਪ੍ਰਸ਼ਾਸਨ ਵੀ ਸਾਡਾ ठीक।
ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ।
जय शक्ति सेवा दल सोसाइटी होशियारपुर की ओर से 24वां माता रानी का लंगर लगान जा रहे हैं। ਗੱਲਬਾਤ ਕਰਨ ਜਾ ਰਹੇ हैं ਚੇਅਰਮੈਨ ਜੀ ਨਾਲ। ਹਾਂਜੀ ਚੇਅਰਮੈਨ ਜੀ।
ਜੈ ਮਾਤਾ ਦੀ।
ਹਾਂਜੀ ਸਰ।
ਹੁਸ਼ਿਆਰਪੁਰ ਵਿੱਚ ਮਾਤਾ ਰਾਣੀ ਦੇ ਨਵਰਾਤਰੇ ਦੇ ਉਪਲਕਸ਼ ਦੇ ਵਿੱਚ ਚਿੰਤਪੁਰਨੀ ਰੋਡ ਤੇ ਹਰ ਸਾਲ ਬੜੀ ਭਰਪੂਰ ਮਾਤਰਾ ਨਾਲ ਲੋਕੀ ਸੰਗਤ ਜਿਹੜੀ ਹੈਗੀ ਚਿੰਤਪੁਰਨੀ ਮੱਥਾ ਟੇਕਣ ਜਾਂਦੀ ਆ। ਉਹਨਾਂ ਦੇ ਚਰਨਾਂ ਦੇ ਵਿੱਚ ਹੁਸ਼ਿਆਰਪੁਰ ਵਾਸੀ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਉਂਦੇ ਆ, ਜਿਨ੍ਹਾਂ ਵਿੱਚੋਂ ਜੈ ਸ਼ਕਤੀ ਸੇਵਾ ਦਲ ਹੁਸ਼ਿਆਰਪੁਰ ਨਈ ਆਬਾਦੀ ਵੱਲੋਂ ਇੱਥੇ 24ਵਾਂ ਲੰਗਰ ਲਗਾਇਆ ਜਾ ਰਿਹਾ ਵਾ, ਜਿਹਦੇ ਵਿੱਚ ਜਿਹੜੀ ਸੰਗਤ ਉੱਥੇ ਆਉਂਦੀ ਆ, ਮੱਥਾ ਟੇਕਦੀ ਆ ਔਰ ਸਾਡਾ ਲੰਗਰ ਦੀ ਵਿਵਸਥਾ ਨੂੰ ਦੇਖਦੇ ਖਾਂਦੀ ਪੀਂਦੀ ਆ ਔਰ ਮਾਤਾ ਦੇ ਗੁਣਗਾਨ ਕਰਦੀ ਹੈਗੀ ਆ।
ਦੇਖੋ, ਜਿੱਦਾਂ ਦੇ ਇਸ ਰੋਡ ਦੇ ਉੱਤੇ 24-25 ਨੂੰ ਮਤਲਬ ਕਿ ਬਹੁਤ ਜ਼ਿਆਦਾ ਰਸ਼ ਹੋਣਾ ਆ ਤੇ ਇੱਥੇ ਜਿੱਦਾਂ ਪਾਣੀ ਦਾ ਵੀ ਪ੍ਰਬੰਧ ਹੋਣਾ ਆ, ਸਫਾਈ ਦਾ ਵੀ ਖਾਸ ਧਿਆਨ ਰੱਖਣਾ ਆਪਾਂ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪਾਣੀ ਔਰ ਸਫਾਈ ਦੀ, ਸਾਡੇ ਪਹਿਲੀ ਪ੍ਰਾਇਓਰਟੀ ਇਹੀ ਆ ਕਿ ਜਿਹੜੇ ਲੰਗਰ ਜਿਹੜੇ ਲੱਗਿਆ ਹੋਇਆ ਸਾਡਾ, ਉਹਦੇ ਪਾਣੀ ਦੀ ਸਫਾਈ ਦੀ ਵਿਵਸਥਾ ਵਾਸਤੇ ਅਸੀਂ ਬੰਦੇ ਰੱਖੇ ਆ ਸਫਾਈ ਕਰਨ ਵਾਸਤੇ।
ਹਾਂਜੀ, ਹਾਂਜੀ।
ਪੂਰੀ ਸਫਾਈ ਰੱਖਾਂਗੇ ਤਾਂ ਜੋ ਜਿਹੜੇ ਭਗਤ ਇੱਥੋਂ ਲੰਘਦੇ ਆ, ਉਹਨਾਂ ਨੂੰ ਕਿਸੇ ਚੀਜ਼ ਦੀ ਦਿੱਕਤ ਨਾ ਆ ਸਕੇ।
ਇਸ ਸਾਲ ਵੀ ਮਾਤਾ ਜੀ ਨੇ ਸਾਨੂੰ ਮੌਕਾ ਦਿੱਤਾ।
24ਵਾਂ ਲੰਗਰ ਲਗਾ ਰਹੇ ਜੀ?
24ਵਾਂ ਵਿਸ਼ਾਲ ਲੰਗਰ ਲਾ ਰਹੇ ਆ। ਦਿਨ ਐਤਵਾਰ 27 ਤਰੀਕ ਔਰ ਸ਼ਾਮ ਨੂੰ ਇਹ ਮਾਤਾ ਦੀ ਚੌਂਕੀ ਕਰਨ ਆਪਣੇ ਵਿੱਚ ਕਿਸ਼ੋਰ ਜੀ ਆ ਰਹੇ, ਜਿਹੜੇ ਕਿ ਹੁਸ਼ਿਆਰਪੁਰ ਤੋਂ ਬਿਲੋਂਗ ਕਰਦੇ ਆ, ਅਤੇ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਸਫਾਈ ਦੀ ਔਰ ਪਾਣੀ ਦੀ ਆਪਣੀ ਤਰਫ ਤੋਂ ਪੂਰੀ ਵਿਵਸਥਾ, ਪਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ ਸਮੇਂ-ਸਮੇਂ ਤੇ ਆ ਕੇ ਕੂੜਾ ਕਰਕਟ ਅਸੀਂ ਇਕੱਠਾ ਕੀਤਾ, ਉਹਨੂੰ ਚੱਕ ਕੇ ਲੈ ਕੇ ਜਾਣ। ਸਾਨੂੰ ਪਾਣੀ ਦੀ ਕਿਤੇ ਦਿੱਕਤ ਥੋੜ੍ਹੀ ਬਹੁਤੀ ਆਂਦੀ, ਪਰੇਸ਼ਾਨੀ ਆਂਦੀ ਆ, ਉਹਨੂੰ ਪੂਰਾ ਕੀਤਾ ਜਾਵੇ।
ਵੀ ਸਾਡਾ ਸਾਥ ਦੇਵੇ।
ਸਾਥ ਦੇਵੇ।
ਜੋ ਵੀ ਦਿੱਕਤ ਆਂਦੀ ਸਾਨੂੰ ਕੋਈ ਸਫਾਈ ਦੀ ਆ ਜਾਂ ਪਾਣੀ ਦੀ ਲੋੜ ਪੈਂਦੀ ਹੈ ਤੇ ਸਾਨੂੰ ਨਾ ਪ੍ਰਸ਼ਾਸਨ ਵੀ ਸਾਡਾ ਠੀਕ ਹੈ ਜੀ।
ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ।
ਤੇ ਵੀ ਸਾਨੂੰ ਭਗਤ ਜੀ ਮਿਲ ਗਏ ਆ ਮਾਤਾ ਜਾਂਦੇ ਹੋਏ। ਹਾਂਜੀ ਭਗਤ ਜੀ, ਕਿੱਥੋਂ ਆਏ ਤੁਸੀਂ?
ਅਸੀਂ ਮਾਲਵਾ ਜ਼ਿਲ੍ਹਾ ਮੁਕਤਸਰ ਚੋਂ ਆਏ ਆ, ਪਿੰਡ ਕੰਨ ਵਾਲੀ।
ਜ਼ਿਲ੍ਹਾ ਮੁਕਤਸਰ ਤੋਂ?
ਹਾਂ, ਜ਼ਿਲ੍ਹਾ ਮੁਕਤਸਰ।
ਠੀਕ ਹੈ ਜੀ।
ਮੁਕਤਾ ਜਿੱਥੇ ਗੁਰੂ ਗੋਬਿੰਦ ਪਾਤਸ਼ਾਹ ਦੀ 40 ਮੁਕਤਿਆਂ ਦੀ ਧਰਤੀ।
ਗੁਰੂ ਗੋਬਿੰਦ ਜੀ।
ਉੱਥੋਂ ਆਏ ਹਾਂ, ਗੁਰੂ ਗੋਬਿੰਦ ਸਾਹਿਬ।
ਠੀਕ ਹੈ ਜੀ।
ਮਾਲਵਾ।
ਠੀਕ ਹੈ ਜੀ।
ਤੇ ਚਿੰਤਪੁਰਨੀ ਜਾ ਰਹੇ ਆ।
ਚਿੰਤਪੁਰਨੀ ਜਾ ਰਹੇ ਆ।
ਹਾਂ, ਯਾਤਰਾ ਕਰ ਰਹੇ ਆ। ਸਾਨੂੰ ਲੱਗ ਜਾਣਗੇ, 2 ਦਿਨ ਲੱਗ ਜਾਣਗੇ ਇੱਥੋਂ। ਉਸ ਤੋਂ ਬਾਅਦ ਵੇਖਾਂਗੇ ਅੱਗੇ ਮਾਤਾ ਜੀ ਦੀ ਕਿਰਪਾ ਦੇ ਨਾਲ।
ਇਹ ਭਗਤ ਜੀ ਮੁਕਤਸਰ ਤੋਂ ਆਏ ਆ ਜੀ, ਇਹਨਾਂ ਦਾ ਨਾਂ ਹੀਰਾ ਜੀ ਹੈ।
ਹਾਂ।
ਜੋ ਕਿ ਮਾਤਾ ਦੇ ਜਾ ਰਹੇ ਹਨ। ਜੈ ਮਾਤਾ ਦੀ।
ਜੈ ਮਾਤਾ ਦੀ।
ਬਹੁਤ ਮਿਹਰਬਾਨੀ।
ਚਨਿਆਂ ਦੀ ਸਬਜ਼ੀ ਤੇ ਆਲੂ ਤੇ ਨਾਲ ਪੂਰੀ ਖਾਓ ਤੇ ਮਾਤਾ ਦੇ ਗੁਣ ਗਾਓ। ਜੈ ਮਾਤਾ ਦੀ।
ਸਰਵ ਧਰਮ ਖਵਾਜਾ ਮੰਦਰ, ਏਕਤਾ, ਪ੍ਰੇਮ ਔਰ ਸ਼ਾਂਤੀ ਦਾ ਮੰਦਰ, ਮਾਂ ਚਿੰਤਪੁਰਨੀ ਮਾਰਗ ਚੌਹਾਲ ਹੁਸ਼ਿਆਰਪੁਰ। ਇੱਥੇ ਵੀ ਮਾਤਾ ਰਾਣੀ ਦਾ ਲੰਗਰ ਲੱਗੇਗਾ ਇਸ ਜਗ੍ਹਾ।
ਇਹ ਚੌਹਾਲ ਵਾਲੀ ਮਾਤਾ ਹੈ ਜੋ ਰਸਤੇ ਦੇ ਵਿੱਚ ਚਿੰਤਪੁਰਨੀ ਰੋਡ ਤੇ ਪੈਂਦੀ ਹੈ। ਇਹ ਜੋ ਤੁਸੀਂ ਸਾਹਮਣੇ ਰਸਤਾ ਦੇਖ ਰਹੇ ਹੋ, ਇਹ ਹੁਸ਼ਿਆਰਪੁਰ ਵੱਲੋਂ ਰਸਤਾ ਚਿੰਤਪੁਰਨੀ ਰੋਡ ਨੂੰ ਜਾਂਦਾ ਹੈ। ਇਸ ਰੋਡ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਹੈ ਨਰਾਤਿਆਂ ਵਿੱਚ। ਇਹ ਸਾਹਮਣੇ ਜੋ ਸੜਕ ਗਈ ਹੈ, ਇਹ ਮਾਤਾ ਚਿੰਤਪੁਰਨੀ ਰੋਡ ਸਾਹਮਣੇ ਜਾਂਦੀ ਹੋਈ, ਇਹ ਮਾਤਾ ਰਾਣੀ ਦਾ ਦਰਬਾਰ ਹੈ ਜੀ। ਚੌਹਾਲ ਵਾਲੀ ਮਾਤਾ। ਜਗ੍ਹਾ ਜਗ੍ਹਾ ਤੇ ਇਸ ਰੋਡ ਦੇ ਉੱਤੇ ਲੰਗਰ ਲੱਗੇ ਹੋਏ ਹੁੰਦੇ ਹਨ ਤੇ ਭਗਤ ਧੂਮ ਧਾਮ ਦੇ ਨਾਲ ਨੱਚਦੇ ਟੱਪਦੇ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਂਦੇ ਹਨ।
ਜੈ ਮਾਤਾ ਦੀ, ਸਾਰੇ ਬੋਲੋ।
ਮੇਰੇ YouTube Palyal PB Vlog ਵਿੱਚ ਤੁਹਾਨੂੰ ਮਾਤਾ ਰਾਣੀ ਦੇ ਨਰਾਤਿਆਂ ਦੀ ਹਰ ਅਪਡੇਟ ਮਿਲੂਗੀ। ਦੇਖਣ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਹਰ ਮੇਲੇ ਦੀ ਰੋਜ਼ ਡੇ ਟੂ ਡੇ ਤੁਹਾਨੂੰ ਅਪਡੇਟ ਮਿਲ ਸਕੇ।